ਪਹਿਲਾ ਕੰਮ ਨਹੀਂ, ਚੌਂਕਾਂ 'ਚ ਅਸੀਂ ਕੱਢਦੇ ਹੀ ਰਹਿੰਦੇ ਇਹਨਾਂ ਨੂੰ। ਪੁਲਿਸ ਇੱਥੇ ਦੇਖੋ, 2 ਦਿਨ ਹੋ ਗਏ, ਪੁਲਿਸ ਥਾਂ ਥਾਂ ਖੜੀ ਆ। ਕਿੰਨੀ ਮਤ ਹੂਟਰ ਮਾਰਦਾ, ਉਹ 'ਚ ਬੰਦਾ ਕੋਈ ਮਰਦਾ ਵੀ ਹੋ ਸਕਦਾ, ਕਿਵੇਂ ਵੀ ਹੋ ਸਕਦਾ, ਠੀਕ ਹੈ ਨਾ?
ਕਿ ਪ੍ਰਸ਼ਾਸਨ ਸਿਰਫ ਵੀਆਈਪੀਜ਼ ਵਾਸਤੇ ਹੀ ਕੰਮ ਕਰਦਾ, ਆਮ ਲੋਕਾਂ ਦੇ ਲਈ ਪ੍ਰਸ਼ਾਸਨ ਵੱਲੋਂ ਕੋਈ ਤਿਆਰੀ ਨਹੀਂ ਹੁੰਦੀ।
ਅਸੀਂ ਆ ਦੇਖੋ ਹੁਣ ਪੁਲਿਸ ਇਹਦੇ ਪਿੱਛੇ ਖੜੀ ਆ, ਦੋ ਬੰਦੇ ਉਹ ਖੜੇ ਨੇ ਮਗਰ ਥੰਮਲੇ ਦੇ, ਪਰ ਉਹ ਮੂਹਰੇ ਨਹੀਂ ਆਏ। ਯਾਰ, ਕੋਈ ਇਨਸਾਨੀਅਤ ਵੀ ਕੋਈ ਚੀਜ਼ ਆ।
ਵੀਆਈਪੀ ਨੇ ਆਉਣਾ ਹੁੰਦਾ ਤਾਂ ਟ੍ਰੈਫਿਕ ਸੁਚਾਰੂ ਢੰਗ ਦੇ ਨਾਲ ਚਲਾਈ ਜਾਂਦੀ ਹੈ, ਪਰੰਤੂ ਉਸ ਦੇ ਜਾਂਦਿਆਂ ਹੀ ਜਿਹੜੇ ਹਾਲਾਤ ਨੇ, ਇਹਦਾ ਐਂਬੂਲੈਂਸ ਲੋਕਲ ਬੰਦੇ ਕਢਾ ਰਹੇ ਨੇ, ਕੋਈ ਮੁਲਾਜ਼ਮ ਨਹੀਂ ਦਿਖ ਰਿਹਾ।
ਇਹ ਦੋ ਮੁਲਾਜ਼ਮ ਆਪਾਂ ਖੜੇ, ਪੀਸੀਆਰ ਖੜੇ ਆ, ਮੌਕੇ ਤੇ ਖੜੇ ਆ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਤੁਹਾਨੂੰ ਸਭ ਨੂੰ ਪਤਾ ਹੈ ਕਿ ਮੁੱਖ ਮੰਤਰੀ ਪੰਜਾਬ ਜਿਹੜੇ ਕੱਲ ਦੇ Ludhiana ਵਿੱਚ ਨੇ ਔਰ ਥਾਂ ਥਾਂ ਦੇ ਉੱਪਰ ਜਿਹੜੀ ਹੈ ਪੁਲਿਸ ਤੁਹਾਨੂੰ ਨਜ਼ਰ ਆ ਰਹੀ ਹੋਏਗੀ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਵੱਲੋਂ ਜਿਹੜਾ ਐਂਬੂਲੈਂਸ ਨੂੰ ਕਢਵਾਇਆ ਗਿਆ ਔਰ ਵੇਰਕਾ ਦੇ ਸਾਹਮਣੇ ਇੱਕ ਜਿਹੜੀ ਘਟਨਾ ਹੋਈ ਹੈ ਔਰ ਤੁਸੀਂ ਦੇਖ ਸਕਦੇ ਹੋ ਹਾਲਾਤ ਪੀਏਯੂ ਦੇ ਵਿੱਚ ਜਿਹੜਾ ਮੁੱਖ ਮੰਤਰੀ ਪੰਜਾਬ ਨੇ ਔਰ ਪੀਏਯੂ ਦੇ ਨਾਲ ਹੀ ਜਿਹੜਾ ਵੇਰਕਾ ਮਿਲਕ ਪਲਾਂਟ ਹੈ, ਉਸ ਦੇ ਸਾਹਮਣੇ ਵਾਲਾ ਜਿਹੜਾ ਚੌਕ ਹੈ, ਉਸ ਦੇ ਹਾਲਾਤ ਨੇ। ਕੋਈ ਵੀ ਜਿਹੜਾ ਅਧਿਕਾਰੀ ਇਸ ਟਾਈਮ ਇੱਥੇ ਮੌਜੂਦ ਨਹੀਂ ਹੈ। ਤਾਂ ਗੱਲ ਕਰਾਂਗੇ ਜਿਸ ਵੀਰ ਵੱਲੋਂ ਐਂਬੂਲੈਂਸ ਨੂੰ ਜਿਹੜਾ ਕਢਵਾਇਆ ਗਿਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿੱਥੋਂ ਆਏ ਸਰ ਤੁਸੀਂ?
ਅਸੀਂ ਇੱਥੇ ਮੈਂ ਕਿਹਾ ਟੈਕਸੀ ਚਲਾਉਂਦੇ, ਸਾਡਾ ਇਹ ਪਹਿਲਾ ਕੰਮ ਨਹੀਂ, ਚੌਂਕਾਂ 'ਚ ਅਸੀਂ ਕੱਢਦੇ ਹੀ ਰਹਿੰਦੇ ਇਹਨਾਂ ਨੂੰ। ਪੁਲਿਸ ਇੱਥੇ ਦੇਖੋ, 2 ਦਿਨ ਹੋ ਗਏ, ਪੁਲਿਸ ਥਾਂ ਥਾਂ ਖੜੀ ਆ।
ਜੀ ਜੀ, ਮੁੱਖ ਮੰਤਰੀ ਪੰਜਾਬ ਦਾ ਇੱਥੇ ਆਏ ਹੋਏ ਨੇ।
ਕੱਲ੍ਹ ਦੇ ਆਏ ਹੋਏ ਨੇ।
ਹਾਂ, ਕੱਲ ਦੇ ਆਏ ਹੋਏ ਤੇ ਐਂਬੂਲੈਂਸ ਨੂੰ ਤੁਸੀਂ ਕਢਵਾਇਆ?
ਆਏ ਹੋਏ ਨੇ। ਬਿਲਕੁਲ ਜੀ, ਅਸੀਂ ਆ ਦੇਖੋ ਹੁਣ ਪੁਲਿਸ ਇਹਦੇ ਪਿੱਛੇ ਖੜੀ ਆ, ਦੋ ਬੰਦੇ ਉਹ ਖੜੇ ਨੇ ਮਗਰ ਥੰਮਲੇ ਦੇ, ਪਰ ਉਹ ਮੂਹਰੇ ਨਹੀਂ ਆਏ। ਯਾਰ, ਕੋਈ ਇਨਸਾਨੀਅਤ ਵੀ ਕੋਈ ਚੀਜ਼ ਆ।
ਬਿਲਕੁਲ, ਤੁਸੀਂ
ਉਹ ਕਿੰਨੀ ਮਤ ਹੂਟਰ ਮਾਰਦਾ, ਉਹ 'ਚ ਬੰਦਾ ਕੋਈ ਮਰਦਾ ਵੀ ਹੋ ਸਕਦਾ, ਕਿਵੇਂ ਵੀ ਹੋ ਸਕਦਾ, ਠੀਕ ਹੈ ਨਾ?
ਤੁਸੀਂ ਕਿਹੜੀ ਜਗ੍ਹਾ ਜਾ ਰਹੇ ਹੋ?
ਅਸੀਂ ਇੱਥੇ ਬੀਆਰਐਸ ਨਗਰੀ ਜਾ ਰਹੇ ਹਾਂ।
ਤਾਂ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਫਿਰੋਜ਼ਪੁਰ ਰੋਡ ਦਾ ਜਿਹੜਾ ਵੇਰਕਾ ਦਾ ਸਾਹਮਣੇ ਵਾਲਾ ਜਿਹੜਾ ਚੌਕ ਹੈ, ਤਾਂ Traffic ਵਿਵਸਥਾ ਦਾ ਜਿਹੜਾ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ। ਥਾਂ ਥਾਂ ਦੇ ਉੱਪਰ ਜਿਹੜੀ ਸਿਕਿਉਰਿਟੀ ਹੈ, ਪੁਲਿਸ ਹੈ, ਪਰੰਤੂ ਐਂਬੂਲੈਂਸ ਨੂੰ ਕਢਵਾਉਣ ਦੇ ਲਈ ਇੱਕ ਆਮ ਵਿਅਕਤੀ ਟੈਕਸੀ ਦੇ ਵਿੱਚੋਂ ਉਤਰ ਕੇ ਜਿਸ ਨੇ ਐਂਬੂਲੈਂਸ ਨੂੰ ਜਿਹੜਾ ਕਢਵਾਇਆ, ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ। ਉਹਨਾਂ ਦਾ ਕਹਿਣਾ ਸੀ ਕਿ ਇਨਸਾਨੀਅਤ ਦੇ ਨਾਤੇ ਅਸੀਂ ਇਹ ਕੰਮ ਕੀਤਾ, ਜਦ ਕਿ ਕੰਮ ਪੁਲਿਸ ਪ੍ਰਸ਼ਾਸਨ ਦਾ ਹੋਣਾ ਚਾਹੀਦਾ, ਕਿਉਂਕਿ ਕੱਲ ਦੇ ਜਿਹੜਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ Ludhiana ਦੇ ਵਿੱਚ ਨੇ ਔਰ ਪੀਏਯੂ ਦੇ ਨਾਲ ਦਾ ਵੇਰਕਾ ਦੇ ਸਾਹਮਣੇ ਵਾਲਾ ਹੀ ਇਹ ਚੌਂਕ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਹੋਇਆ। ਵੇਰਕਾ ਚੌਕ ਦੇ ਸਾਹਮਣੇ ਦੀਆਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਸਿਵਲ ਜਿਹੜੇ ਬੰਦੇ ਨੇ ਖੁਦ VIP ਨੇ ਆਉਣਾ ਹੁੰਦਾ ਤਾਂ ਟ੍ਰੈਫਿਕ ਸੁਚਾਰੂ ਢੰਗ ਦੇ ਨਾਲ ਚਲਾਈ ਜਾਂਦੀ ਹੈ, ਪਰੰਤੂ ਉਸ ਦੇ ਜਾਂਦਿਆਂ ਹੀ ਜਿਹੜੇ ਹਾਲਾਤ ਨੇ ਉਹ ਇਸ ਤਰ੍ਹਾਂ ਦੇ ਹੋ ਜਾਂਦੇ ਨੇ। ਤਾਂ ਇਹ ਵੀ ਤਸਵੀਰਾਂ ਜਿਹੜੀਆਂ ਦਿਖਾਉਣੀਆਂ ਜ਼ਰੂਰੀ ਨੇ ਕਿ ਪ੍ਰਸ਼ਾਸਨ ਸਿਰਫ VIPs ਵਾਸਤੇ ਹੀ ਕੰਮ ਕਰਦਾ, ਆਮ ਲੋਕਾਂ ਦੇ ਲਈ ਪ੍ਰਸ਼ਾਸਨ ਵੱਲੋਂ ਕੋਈ ਤਿਆਰੀ ਨਹੀਂ ਹੁੰਦੀ। ਇਹ ਫਿਰੋਜ਼ਪੁਰ ਰੋਡ ਦੀਆਂ ਤਸਵੀਰਾਂ ਨੇ। ਸਿਰਫ ਇੱਕ ਮੁਲਾਜ਼ਮ PCR, ਉਹ ਵੀ ਜਿਹੜਾ ਕਿ ਹੁਣੇ ਹੀ ਪਹੁੰਚੇ ਨੇ। VIP ਨੇ ਆਉਣਾ ਹੁੰਦਾ ਤਾਂ ਟ੍ਰੈਫਿਕ ਸੁਚਾਰੂ ਢੰਗ ਦੇ ਨਾਲ ਚਲਾਈ ਜਾਂਦੀ ਹੈ, ਪਰੰਤੂ ਉਸ ਦੇ ਜਾਂਦਿਆਂ ਹੀ ਜਿਹੜੇ ਹਾਲਾਤ ਨੇ ਉਹ ਇਸ ਤਰ੍ਹਾਂ ਦੇ ਹੋ ਜਾਂਦੇ ਨੇ। ਤਾਂ ਇਹ ਵੀ ਤਸਵੀਰਾਂ ਜਿਹੜੀਆਂ ਦਿਖਾਉਣੀਆਂ ਜ਼ਰੂਰੀ ਨੇ ਕਿ ਪ੍ਰਸ਼ਾਸਨ ਸਿਰਫ VIPs ਵਾਸਤੇ ਹੀ ਕੰਮ ਕਰਦਾ, ਆਮ ਲੋਕਾਂ ਦੇ ਲਈ ਪ੍ਰਸ਼ਾਸਨ ਵੱਲੋਂ ਕੋਈ ਤਿਆਰੀ ਨਹੀਂ ਹੁੰਦੀ। ਕਿੰਨਾ ਕੁ ਜਾਮ ਹੈ ਜੀ ਸ਼ਹਿਰ? ਬਹੁਤ ਜ਼ਿਆਦਾ ਜਾਮ ਹੈ।
ਪੈ ਰਿਹਾ ਜੀ।
ਪਰੰਤੂ ਦੋ ਬੰਦਿਆਂ ਦੇ ਨਾਲ ਇੰਨੀ ਟ੍ਰੈਫਿਕ ਨੂੰ ਕੰਟਰੋਲ ਕਰਨਾ ਬਹੁਤ ਮੁਸ਼ਕਿਲ ਆ। ਸਰ, ਸਵੇਰੇ ਇੰਨੀ ਫੋਰਸ ਸੀਗੀ, ਹੁਣ ਫੋਰਸ ਕਿਉਂ ਨਹੀਂ ਇੰਨੀ?
ਹਾਂਜੀ।
ਸਵੇਰੇ ਬਹੁਤ ਫੋਰਸ ਸੀਗੀ, ਹੁਣ ਕਿਉਂ ਨਹੀਂ ਇੰਨੇ ਜਾਮ ਕਿਉਂ ਇੰਨਾ?
ਮਤਲਬ ਸਾਰੇ ਬੰਦੇ ਆਪਣੇ ਆਪਣੇ ਚੌਂਕਾਂ 'ਚ ਲੱਗੇ ਜੀ।
ਪਰ ਇੱਥੇ ਤਾਂ ਐਂਬੂਲੈਂਸ ਆ, ਲੋਕਲ ਬੰਦੇ ਕਢਾ ਰਹੇ ਨੇ, ਕੋਈ ਮੁਲਾਜ਼ਮ ਨਹੀਂ ਦਿਖ ਰਿਹਾ ਸੀਗਾ ਜੀ।
ਨਹੀਂ, ਦੋ ਮੁਲਾਜ਼ਮ ਆਪਾਂ ਖੜੇ, PCR ਖੜੇ ਆ, ਮੌਕੇ ਤੇ ਖੜੇ ਆ।
ਅੱਧਾ ਘੰਟਾ ਤਾਂ ਸਾਨੂੰ ਹੋ ਗਿਆ ਜੀ ਇੱਥੇ ਖੜਿਆਂ ਨੂੰ, ਕੋਈ ਮੁਲਾਜ਼ਮ ਨਹੀਂ।
ਨਹੀਂ, ਮੌਕੇ ਤੇ ਖੜੇ ਆ ਅਸੀਂ, ਮੌਕੇ ਤੇ ਖੜੇ ਸਰ, ਮੌਕੇ ਤੇ ਖੜੇ।
ਮੌਕੇ ਤੇ ਖੜੇ ਨੇ ਜੀ ਕਹਿ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਹੀ ਸੀਗਾ ਕਿ ਕਿੰਨਾ ਕੁ ਮੌਕੇ ਤੇ ਜਿਹੜਾ ਖੜੇ ਨੇ। ਸੋ ਨਵੇਂ ਅਪਡੇਟ ਦਾ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਧਰਮਾ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.